ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਠੀਕ ਹੈ ਜੀ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਠੀਕ ਹੈ, ਇੱਕ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਲਈ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ, ਅੱਜ ਵਾਲਾ ਕਮੀਜ਼ ਦੀ ਲੰਬਾਈ ਆਪਾਂ ਕਟਾਈ ਕਰਨੀ ਹੈ ਜੀ। ਉਹਨਾਂ ਦੀ ਲੰਬਾਈ ਹੈਗੀ ਹੈ ਤਰਤਾਲੀ ਇੰਚ ਤਿਆਰ ਤੇ ਘੇਰਾ ਇਹਨਾਂ ਦਾ ਤੇਈ ਇੰਚ ਤਿਆਰ ਹੈ ਜੀ, ਤੇ ਛਾਤੀ ਇਹਨਾਂ ਦੀ ਸਾਢੇ ਇੱਕੀ ਇੰਚ ਤਿਆਰ ਹੈ ਤੇ ਕਮਰ ਇਹਨਾਂ ਦੀ ਸਾਢੇ ਉੱਨੀ ਤੇ ਹਿੱਪ ਇਹਨਾਂ ਦੀ ਸਾਢੇ ਤੇਈ ਇੰਚ ਤਿਆਰ ਹੈ। ਠੀਕ ਹੈ ਜੀ, ਵੀਡੀਓ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ। ਕਿਸੇ ਵੀ ਚੀਜ਼ ਦੀ ਨਾ ਸਮਝ ਆਵੇ, ਕਮੈਂਟ ਕਰਕੇ ਪੁੱਛ ਸਕਦੇ ਆ। ਆਪਾਂ ਤੁਹਾਡੇ ਕਮੈਂਟਾਂ ਦੇ ਜਵਾਬ ਦੂਸਰੀ ਵੀਡੀਓ ਦੇ ਵਿੱਚ ਅਗਲੇ ਦਿਨ ਜ਼ਰੂਰ ਦੇਵਾਂਗੇ। ਠੀਕ ਹੈ ਜੀ, ਆਹ ਦੇਖੋ ਜੀ, ਆਪਣੇ ਕੋਲ ਅੱਜ ਵਾਲਾ ਕੱਪੜਾ ਜੋ ਪੇਂਟ ਹੋਇਆ ਹੋਇਆ ਸੂਟ ਆ। ਆ ਲਓ ਜੀ, ਹਾਂ, ਇਹਨਾਂ ਦੇ ਘੇਰੇ ਦੇ ਇੱਕ ਸਾਈਡ ਤੇ ਵਰਕ ਪੇਂਟ ਆਉਣੀ ਆ, ਇਸ ਤਰ੍ਹਾਂ ਦੀ ਪੇਂਟ ਆ ਜੀ, ਇਸ ਤਰ੍ਹਾਂ ਦੀ। ਆ ਦੇਖੋ ਜੀ, ਆਹ ਵਾਲਾ ਪੇਂਟ ਹੋਇਆ ਵਾ, ਘੇਰੇ ਦੇ ਇੱਕ ਪਾਸੇ ਆਊਗੀ ਇਹ ਚੀਜ਼। ਠੀਕ ਹੈ ਜੀ, ਤੇ ਇੱਧਰ ਇਦਾਂ ਹੀ ਇਹਨਾਂ ਦੀ ਬਾਜੂ ਦੇ ਉੱਪਰ ਪੇਂਟ ਹੋਇਆ ਹੋਇਆ। ਆ ਲਓ ਜੀ, ਆ ਇਹਨਾਂ ਦੀ ਬਾਜੂ ਦੇ ਉੱਪਰ ਬੇਲ ਬਣੀ ਹੋਈ ਆ ਪੇਂਟ ਦੀ। ਠੀਕ ਹੈ ਜੀ, ਇਹਨਾਂ ਦੇ ਬਾਜੂ ਦੇ ਉੱਪਰ ਆਊਗੀ, ਦੋਨੋਂ ਬਾਜੂ ਦੇ ਉੱਪਰ ਇਹ ਪੇਂਟ ਆਊਗੀ। ਹੁਣ ਆਪਾਂ ਇਹਨਾਂ ਦੇ ਘੇਰੇ ਦੀ ਲੰਬਾਈ ਦੇਖਦੇ ਹਾਂ ਜੀ, ਫਿਰ ਤੁਹਾਨੂੰ ਦੱਸਦੇ ਹਾਂ। ਆਹ ਦੇਖੋ ਜੀ, ਸਭ ਤੋਂ ਪਹਿਲਾਂ ਕੱਪੜੇ ਦੀ ਮਿਣਤੀ ਜ਼ਰੂਰ ਮਾਰ ਲਿਆ ਕਰੋ। ਮੈਂ ਹਰੇਕ ਵੀਡੀਓ ਦੇ ਵਿੱਚ ਕਹਿ ਦੱਸਦੀ ਹਾਂ ਤੁਹਾਨੂੰ, ਕੰਨੀ ਉਤਾਰ ਦਿਆ ਕਰੋ, ਕੰਨੀ ਦੀ ਖਿੱਚ ਬਹੁਤ ਜ਼ਿਆਦਾ ਬਣਦੀ ਹੈ ਜੀ। ਕਿਸੇ ਵੀ ਬਾਜੂ ਦੇ ਵਿੱਚ, ਕਮੀਜ਼ ਦੇ ਵਿੱਚ, ਬਾਟਮ ਦੇ ਵਿੱਚ ਕੰਨੀ ਨਾ ਰਹਿਣ ਦਿਆ ਕਰੋ, ਕੰਨੀ ਉਤਾਰ ਦਿਆ ਕਰੋ। ਠੀਕ ਹੈ ਜੀ, ਆਪਾਂ ਹੁਣ ਇਹਨਾਂ ਦੇ ਘੇਰਾ ਨਾਪਦੇ ਹਾਂ ਜੀ। ਜਿੰਨੀ ਤੁਹਾਨੂੰ ਮੈਂ ਘੇਰੇ ਦੀ ਲੰਬਾਈ ਦੇਖਦੀ ਹਾਂ, ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ ਕਮੈਂਟ ਕਰ ਲਓ। ਠੀਕ ਹੈ ਜੀ, ਇੱਕ ਵੀਡੀਓ ਦੇ ਐਂਡ ਜ਼ਰੂਰ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ ਭੈਣੋ। ਠੀਕ ਹੈ ਜੀ, ਵੀਡੀਓ ਦੀ ਪੂਰੀ ਸਮਝ ਫੇਰ ਹੀ ਆਉਂਦੀ ਹੈ ਜੀ। ਆਹ ਦੇਖੋ ਜੀ, ਇਹਨਾਂ ਦਾ ਜੋ ਨਾਪ ਆ ਆਪਾਂ ਨੂੰ ਹੈਗਾ ਤੇਈ ਇੰਚ ਤਿਆਰ ਆ ਘੇਰਾ। ਤਾਂ ਹੁਣ ਇਹਨਾਂ ਦੀ ਜਿਹੜੀ ਆਪਾਂ ਇਹਨਾਂ ਦੇ ਲਾਉਣੀ ਆ ਪੈਪਿੰਗ, ਪੈਪਿੰਗ ਵੀ ਇਹਨਾਂ ਨੇ ਕਸਟਮਰ ਦੀ ਡਿਮਾਂਡ ਆ ਗਈ, ਮਲਟੀ ਕਲਰ ਦੀ ਪੇਂਟ ਪਾਈਪਿੰਗ ਦਿੱਤੀ ਜਾਊਗੀ ਇਹਨੂੰ। ਠੀਕ ਹੈ ਜੀ, ਜੋ ਜੋ ਪੇਂਟ ਕੀਤਾ ਹੋਇਆ ਉਸ ਤਰ੍ਹਾਂ ਦੀ ਪਾਈਪਿੰਗ, ਮਲਟੀ ਸ਼ੇਡ ਦੇ ਵਿੱਚ ਪਾਈਪਿੰਗ ਦੇਣ ਨੂੰ ਕਹਿ ਕੇ ਗਿਆ ਕਸਟਮਰ, ਤਾਂ ਆਪਾਂ ਉਸ ਤਰ੍ਹਾਂ ਦੀ ਪਾਈਪਿੰਗ ਦੇ ਕੇ ਇਹਦੀ ਫਿਨਿਸ਼ਿੰਗ ਕਰਾਂਗੇ। ਠੀਕ ਹੈ ਜੀ, ਇਹਨਾਂ ਦਾ ਘੇਰਾ ਜੇ ਤੇਈ ਇੰਚ, ਆਪਾਂ ਚਾਰ ਇੰਚ, ਹਰ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੀ ਦੱਸਦੀ ਹੁੰਦੀ ਹਾਂ ਵੀ ਚਾਰ ਇੰਚ ਆਪਾਂ ਐਕਸਟਰਾ ਮਾਰਜਨ ਰੱਖ ਕੇ ਚੱਲਦੇ ਹਾਂ ਪਾਈਪਿੰਗ ਵਾਲੇ ਸੂਟਾਂ ਦਾ। ਠੀਕ ਹੈ ਜੀ, ਹੁਣ ਇਹਨਾਂ ਦਾ ਤੇਈ ਇੰਚ ਘੇਰਾ ਤਿਆਰ ਆ ਤੇ ਜੀ ਆਪਾਂ ਸਤਾਈ ਇੰਚ ਘੇਰਾ ਉਤਾਰਾਂਗੇ। ਆਹ ਦੇਖੋ ਜੀ, ਆ ਲਓ ਜੀ, ਠੀਕ ਹੈ ਜੀ। ਇਸ ਤਰ੍ਹਾਂ ਦੇਖ ਲਿਓ, ਪਹਿਲਾਂ ਨਾਪ ਲਓ ਤੁਸੀਂ ਕਿੰਨਾ ਬਣਦਾ। ਇੱਕ ਹੋਰ ਚੀਜ਼ ਹੈ ਜੀ, ਆਹ ਜਿਹੜੀ ਬੇਲ ਆ ਇਸ ਤਰ੍ਹਾਂ ਹਨਾ ਡਿਜ਼ਾਈਨਿੰਗ ਬਣੀ ਹੋਈ ਹੈ ਨਾ ਫਲਾਵਰਸ ਦੀ, ਤਾਂ ਇਹ ਇੱਕ ਕੋਣ ਤੇ ਖੂੰਜੇ ਤੇ ਆਉਣੀ ਆ, ਕੋਨੇ ਤੇ ਖੂੰਜੇ ਤੇ ਕੀ ਕਹੋਗੇ ਤੁਸੀਂ ਹਨਾ, ਇਸ ਤਰ੍ਹਾਂ ਆਉਣੀ ਆ ਇਹ। ਇਹ ਤੁਸੀਂ ਦੇਖਿਓ ਵੀ ਆਪਣਾ ਕਿੰਨਾ ਉਹ ਹੁੰਦਾ ਹਨਾ, ਘੇਰੇ ਦੇ ਵਿੱਚ ਕਿੰਨਾ ਕੱਪੜਾ ਐਕਸਟਰਾ ਹੈਗਾ ਇੱਧਰਲੇ ਪਾਸੇ, ਤਾਂ ਉਸ ਚੀਜ਼ ਨਾਲ ਨਾਪ ਲਿਓ। ਕੰਨੀ ਉਤਾਰ ਦਿਓ ਜੀ, ਕੰਨੀ ਉਤਾਰ ਕੇ, ਠੀਕ ਹੈ ਜੀ। ਆ ਲਓ ਜੀ, ਹੁਣ ਆਪਾਂ ਤੇ ਫੀਤਾ ਨਾਪਦੇ ਹਾਂ ਵੀ ਕਿੰਨੇ ਇੰਚ ਆਪਣੇ ਕੋਲ ਘੇਰਾ ਹੈਗਾ, ਉਸ ਹਿਸਾਬ ਨਾਲ ਆਪਾਂ ਇਹਦਾ ਸੈਂਟਰ ਨਿਕਾਲਣਾ ਤੇ ਸੈਂਟਰ ਨਿਕਾਲ ਕੇ ਘੇਰਾ ਉਤਾਰ ਲਿਓ। ਘੇਰਾ ਉਤਾਰ ਕੇ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ। ਆਹ ਦੇਖੋ ਜੀ, ਆਪਾਂ ਨੂੰ ਚਾਹੀਦਾ ਜੀ ਤੇਈ ਇੰਚ ਦਾ ਘੇਰਾ ਤਿਆਰ ਹੀ ਹੈ ਜੀ ਇਹਨਾਂ ਦਾ, ਠੀਕ ਹੈ। ਆਪਾਂ ਨੂੰ ਚਾਹੀਦਾ ਇਹਨਾਂ ਦਾ ਸਤਾਈ ਇੰਚ, ਤੇ ਹੁਣ ਆਪਣਾ ਟੇਬਲ ਤੇ ਕੱਪੜਾ ਨਹੀਂ ਪੂਰਾ ਆ ਰਿਹਾ। ਆਹ ਦੇਖੋ ਜੀ, ਸਤਾਈ ਇੰਚ ਘੇਰ ਚਾਹੀਦਾ ਆਪਾਂ ਨੂੰ, ਤਾਂ ਸਤਾਈ ਇੰਚ ਤੇ ਆਪਾਂ ਮਾਰਕਿੰਗ ਕਰਾਂਗੇ ਇਸ ਤਰ੍ਹਾਂ ਜੀ ਘੇਰਾ। ਆ ਲਓ ਜੀ, ਸਤਾਈ ਇੰਚ ਤੇ ਮਾਰਕਿੰਗ ਕਰ ਲੈਣੀ ਆ। ਉਸੇ ਤਰ੍ਹਾਂ ਲੰਬਾਈ ਦੀ ਮਾਰਕਿੰਗ ਕਰ ਲੈਣੀ ਆ। ਮੈਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਦਿਖਾਇਆ ਹੋਇਆ ਜੀ ਪਹਿਲਾਂ ਕਿਸ ਤਰ੍ਹਾਂ ਘੇਰਾ ਉਤਾਰਨਾ ਤੇ ਲੰਬਾਈ ਉਤਾਰਨੀ ਆ। ਹੁਣ ਆਪਣਾ ਆਪਾਂ ਇਸ ਤਰ੍ਹਾਂ ਇਹਨੂੰ ਕੱਪੜਾ ਕਰ ਲਾਂਗੇ ਦੂਸਰੀ ਸਾਈਡ ਜੀ, ਫਿਰ ਘੇਰਾ ਉਤਾਰਾਂਗੇ, ਸਕੇਲ ਪੱਟੀਆਂ ਉਠਾ ਦਿੰਦੇ ਆ। ਆ ਲਓ ਜੀ, ਠੀਕ ਹੈ ਜੀ। ਆ ਦੇਖੋ ਜੀ, ਹੁਣ ਆਪਾਂ ਇਹਨਾਂ ਦਾ ਘੇਰਾ ਉਤਾਰਨਾ, ਮਾਰਕਿੰਗ ਕਰ ਲਓ, ਫਿਰ ਉਤਾਰਨਾ ਈਜੀ ਹੋ ਜਾਊਗਾ, ਫੋਲਡਿੰਗ ਕਰ ਲਾਂਗੇ ਆਪਾਂ, ਠੀਕ ਹੈ ਜੀ। ਇਹ ਸਿੱਧੇ ਪਾਸੇ ਹੀ ਭੈਣੋ ਮੈਂ ਮਾਰਕਿੰਗ ਕਰ ਰਹੀ ਹਾਂ, ਕਿਉਂਕਿ ਪ੍ਰਿੰਟ ਦਾ ਜਿਹੜਾ ਪੇਂਟ ਕੀਤਾ ਹੋਇਆ ਉਹਦਾ ਮਾਰਜਨ ਇਸ ਪਾਸੇ ਸਿੱਧੇ ਪਾਸੇ ਹੀ ਪਤਾ ਲੱਗੂਗਾ ਆਪਾਂ ਨੂੰ। ਘੇਰਾ ਘੇਰਾ ਉਤਾਰ ਲਓ ਜੀ ਸਿੱਧੇ ਪਾਸਾ ਰੱਖ ਕੇ, ਫਿਰ ਤੁਸੀਂ ਇਹਦੀ ਕਟਿੰਗ ਵੇਲੇ ਨੂੰ ਜਿਹੜੀ ਆਪਾਂ ਮਾਰਕਿੰਗ ਕਰਨੀ ਹੈ ਫਿਟਿੰਗ ਦੀ, ਉਹ ਉਲਟ ਸਾਈਡ ਕਰਾਂਗੇ ਜੀ ਐਸੇ ਤਰ੍ਹਾਂ ਜੀ। ਸਤਾਈ ਇੰਚ ਕੰਨੀ ਐਕਸਟਰਾ ਜੀ, ਕੰਨੀ ਉਤਾਰਾਂਗੇ ਆਪਾਂ। ਆ ਲਓ ਜੀ, ਸਤਾਈ ਸਤਾਈ ਇੰਚ ਤੇ ਮਾਰਕਿੰਗ ਕਰ ਲੈਣੀ ਆ। ਤਰਤਾਲੀ ਇੰਚ ਜੈਂਪਰ ਦੀ ਲੰਬਾਈ ਆ ਜੀ, ਛਿਆਲੀ ਇੰਚ ਕਟਾਈ ਕੀਤੀ ਜਾਊਗੀ ਫਰੰਟ ਪੱਲੇ ਦੀ, ਬੈਕ ਪੱਲੇ ਦੀ ਸੰਤਾਲੀ ਇੰਚ ਤੇ ਕਟਾਈ ਕੀਤੀ ਜਾਊ ਜੀ। ਉਹ ਤੁਹਾਨੂੰ ਪਤਾ ਆਪਾਂ ਇੱਕ ਇੰਚ ਵੱਧ ਰੱਖਦੇ ਹੁੰਦੇ ਆ ਹਨਾ, ਜੋ ਭੈਣਾਂ ਮੇਰੇ ਵੀਡੀਓ ਦੇਖ ਰਹੇ ਆ ਉਹਨਾਂ ਨੂੰ ਪਤਾ ਇਸ ਚੀਜ਼ ਦਾ। ਆ ਲਓ ਜੀ, ਸਤਾਈ ਇੰਚ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਸਤਾਈ ਇੰਚ ਉਹ ਕਰ ਲਿਆ, ਇਹਦੀ ਫੋਲਡਿੰਗ ਕਰਾਂਗੇ ਤੇ ਕੱਪੜਾ ਉਤਾਰ ਲਵਾਂਗੇ, ਠੀਕ ਹੈ ਜੀ। ਮੈਂ ਕੇਰਾ ਤੁਹਾਨੂੰ ਦੱਸ ਦਿੰਦੀ ਹਾਂ, ਫਿਰ ਆਪਾਂ ਦੋਨੇ ਪੱਲੇ ਉਤਾਰ ਕੇ ਤੁਹਾਨੂੰ ਮਿਲਾਂਗੇ, ਠੀਕ ਹੈ ਜੀ। ਆ ਲਓ ਜੀ, ਆਪਾਂ ਇਸ ਤਰ੍ਹਾਂ ਕੇਰਾ ਮਾਰਕਿੰਗ ਕਰ ਲਈ ਆ ਸਤਾਈ ਇੰਚ ਦੀ, ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ, ਇਸ ਕੱਪੜੇ ਨੂੰ ਉੱਦਾਂ ਉਹ ਜੋ ਮਾਰਕਿੰਗ ਕੀਤੀ ਹੋਈ ਆ ਫੋਲਡਿੰਗ ਕਰ ਲੈਣੀ ਆ ਇਸ ਤਰ੍ਹਾਂ ਜੀ। ਫੋਲਡਿੰਗ ਕਰ ਲਿਓ, ਫੋਲਡਿੰਗ ਕਰਕੇ ਨਾਲ ਹੀ ਕੰਨੀ ਉਤਾਰ ਦਿਓ ਜੀ। ਜਦੋਂ ਫੋ ਉਧਰੋਂ ਉਤਾਰੋਗੇ ਨਾ ਘੇਰਾ ਤਾਂ ਨਾਲ ਕੰਨੀ ਉਤਾਰਦੇ ਜਾਇਓ, ਠੀਕ ਹੈ ਜੀ, ਇਸ ਤਰ੍ਹਾਂ। ਆ ਲਓ ਜੀ, ਇਸ ਤਰ੍ਹਾਂ, ਠੀਕ ਹੈ ਜੀ।
ਠੀਕ ਹੈ ਜੀ। ਇਸ ਤਰ੍ਹਾਂ ਚੰਗੀ ਤਰ੍ਹਾਂ ਕੱਪੜਾ ਵਲ ਕੱਢ ਕੇ ਚੰਗੀ ਤਰ੍ਹਾਂ ਵਿਛਾ ਲੈਣਾ ਜੀ। ਵਿਛਾ ਕੇ ਜਦੋਂ ਡਬਲ ਫੋਲਡਿੰਗ ਕਰਨਾ, ਸਿੰਗਲ ਪੱਲਾ ਜੀ, ਫਰੰਟ ਦਾ ਪੱਲਾ ਹੀ ਉਤਾਰ ਰਹੇ ਹਾਂ ਇਕੱਲਾ, ਫੋਲਡਿੰਗ ਕਰਕੇ ਉਤਾਰਾਂਗੇ, ਈਜੀ ਉਤਰ ਜੂਗਾ। ਤੇ ਐਂਚੀ ਟੇਪ ਨਾਲ ਫੇਰ ਮਿਣਤੀ ਜ਼ਰੂਰ ਮਾਰ ਲਿਓ, ਠੀਕ ਹੈ ਜੀ। ਆਪਾਂ ਹੁਣ ਸਤਾਈ ਦਾ ਅੱਧ ਮਾਰਨਾ, ਇੱਥੇ ਸਾਢੇ ਤੇਰਾਂ ਹੋਊਗਾ ਜੀ, ਠੀਕ ਹੈ ਜੀ। ਆ ਲਓ ਜੀ, ਇੱਥੇ ਮਿਣਤੀ ਮਾਰੋ, ਸਾਢੇ ਤੇਰਾਂ ਹੋ ਰਿਹਾ, ਠੀਕ ਹੈ ਜੀ। ਕਿਉਂਕਿ ਆਪਾਂ ਕੰਨੀ ਉਤਾਰਨੀ, ਉਹਦਾ ਕਰਕੇ ਅੱਧਾ ਇੰਚ ਜੋ ਵੱਧ ਆ ਕੰਨੀ ਨਾਲ ਹੀ ਕਟਿੰਗ ਕਰਦੇ ਜਾਵਾਂਗੇ। ਮਾਰਕਿੰਗ ਫੇਰ ਕਰ ਲਓ ਜੀ, ਦੁਬਾਰਾ ਮਾਰਕਿੰਗ ਕਰ ਲਿਆ ਕਰੋ, ਠੀਕ ਹੈ ਜੀ। ਉਸ ਚੀਜ਼ ਨਾਲ ਆਪਾਂ ਨੂੰ ਕੰਫ ਕਲੀਅਰ ਹੋ ਜਾਂਦਾ ਵੀ ਠੀਕ ਆ ਨਾਪ, ਠੀਕ ਹੈ। ਵੱਧ ਘੱਟ ਨਾ ਕੱਟ ਲਿਓ ਜੀ। ਹੁਣ ਇਹਨਾਂ ਦੀ ਲੰਬਾਈ ਆ ਜੋ ਇੱਕ ਪਤਾ ਕੀ ਗੱਲ ਹੈ ਜੀ, ਆ ਜਿਹੜਾ ਪੇਂਟ ਆ ਇਹਨਾਂ ਦਾ ਉੱਚਾ ਰੱਖ ਕੇ ਕੀਤਾ ਵਾ, ਥੱਲੇ ਜੋ ਤਰਪਾਈ ਦਾ ਫੱਟਾ ਆਪਾਂ ਮੋੜਦੇ ਹੋ ਜ਼ਿਆਦਾ ਹੈ ਨਾ, ਤਾਂ ਫਿਰ ਇਹ ਨਾ ਹੋਵੇ ਕਿ ਤੁਸੀਂ ਇੱਥੋਂ ਲੈ ਕੇ ਤਰਤਾਲੀ ਇੰਚ ਦੀ ਲੰਬਾਈ ਉਤਾਰ ਦਿਓ। ਨਹੀਂ ਜੀ, ਤੁਸੀਂ ਇੱਥੋਂ ਲੈ ਕੇ ਤਰਤਾਲੀ ਇੰਚ ਦੀ ਉਤਾਰ ਲਿਓ, ਕੇਰਾਂ ਲੰਬਾਈ ਤਰਤਾਲੀ ਇੰਚ ਤਿਆਰ ਕਮੀਜ਼ ਰੱਖਣਾ ਹੈ ਨਾ, ਤਾਂ ਉਹਦੀ ਤਰਤਾਲੀ ਇੰਚ ਇੱਥੋਂ ਉਤਾਰ ਦਿਓ। ਇੱਥੋਂ ਲੈ ਕੇ ਪੇਂਟ ਦੀ ਸਟਾਰਟਿੰਗ ਤੋਂ, ਜਿੱਥੋਂ ਪੇਂਟ ਸਟਾਰਟ ਹੁੰਦਾ ਉੱਥੋਂ ਲੈ ਕੇ ਉਤਾਰ ਦਿਓ ਤਰਤਾਲੀ ਇੰਚ, ਠੀਕ ਹੈ ਜੀ। ਇੱਥੇ ਲੈ ਤਰਤਾਲੀ ਦਾ ਵੀ ਭੈਣੋ ਚੁਤਾਲੀ ਇੰਚ ਉਤਾਰਿਓ, ਕਿਉਂਕਿ ਆਪਾਂ ਇੰਚ ਕੰਧੇ ਦੀ ਸਿਲਾਈ 'ਚ ਉਹ ਹੋਊਗਾ ਨਾ, ਸੀਨ ਆਉਣੀ ਆ ਹੈ ਨਾ, ਉਹਦੇ 'ਚ ਇੰਚ ਕੱਟਿਆ ਜਾਣਾ। ਤਰਤਾਲੀ ਇੰਚ ਚੈਂਪਰ ਫੇਰ ਤਿਆਰ ਰਹੂਗਾ। ਫੋਲਡਿੰਗ ਤਰਪਾਈ ਦੀ ਆਪਣੇ ਕੋਲੇ ਹੈਗੀ ਆ, ਠੀਕ ਹੈ ਜੀ। ਮੈਂ ਤੁਹਾਨੂੰ ਇਹ ਪੱਲੇ ਦੀ ਉਤਾਰ ਕੇ ਕਟਿੰਗ ਕਰਕੇ ਮੈਂ ਤੁਹਾਨੂੰ ਫੇਰ ਮਿਲਦੀ ਹਾਂ, ਠੀਕ ਹੈ ਜੀ। ਹੈਲੋ, ਹਾਂਜੀ, ਹੁਣ ਨਾ ਆਪਾਂ ਦੋਨਾਂ ਪੱਲਿਆਂ ਦਾ ਘੇਰਾ ਉਹ ਉਤਾਰ ਲਿਆ, ਬੈਕ ਦਾ ਵੀ ਉਤਾਰ ਲਿਆ ਔਰ ਫਰੰਟ ਦਾ ਵੀ ਉਤਾਰ ਲਿਆ ਹੈ ਨਾ। ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਮੈਂਸ਼ਨ ਇਹ ਚੀਜ਼ ਕਰਤੀ ਸੀਗੀ ਵੀ ਆਹ ਵਾਲੀ ਬੇਲ ਆਪਾਂ ਇਹਦੇ ਉੱਪਰ ਬਾਜੂ ਦੇ ਉੱਪਰ ਲੈਣੀ ਆ ਹੈ ਨਾ, ਤਾਂ ਉਹ ਕਸਟਮਰ ਨੂੰ ਪੁੱਛਿਆ ਗਿਆ, ਇਹ ਕਸਟਮਰ ਕਹਿੰਦੇ ਵੀ ਨਹੀਂ, ਅਸੀਂ ਇਹ ਜਿਹੜੀ ਬੇਲ ਆ ਗਈ ਇਹ ਬੈਕ ਦੇ ਪੱਲੇ 'ਤੇ ਕਰਵਾਉਣੀ ਆ, ਠੀਕ ਹੈ ਜੀ। ਇਹ ਹੁਣ ਆਪਾਂ ਬੈਕ ਦੇ ਘੇਰੇ 'ਤੇ ਕੀਤੀ ਹੈਗੀ ਇਹ ਵਾਲੀ ਬੇਲ, ਅਤੇ ਫਰੰਟ ਦੇ ਘੇਰੇ 'ਤੇ ਆਹ ਵਾਲਾ ਪੇਂਟ ਆ, ਠੀਕ ਹੈ। ਉਹ ਬੈਕ ਦੇ ਘੇਰੇ 'ਤੇ ਉਹ ਪੇਂਟ ਆ ਗਿਆ, ਫਰੰਟ ਦੇ ਪੇਂਟ 'ਤੇ ਫਰੰਟ ਦੇ ਘੇਰੇ 'ਤੇ ਆਹ ਵਾਲਾ ਪੇਂਟ ਆ ਗਿਆ, ਠੀਕ ਹੈ ਜੀ, ਆਹ ਵਾਲਾ, ਅਤੇ ਬੈਕ ਦੇ ਘੇਰੇ 'ਤੇ ਉਹ ਵਾਲਾ ਪੇਂਟ ਆਇਆ, ਠੀਕ ਹੈ ਜੀ। ਦਿਖਦਾ ਉਹ ਤੁਹਾਨੂੰ ਵੀਡੀਓ ਦੇ ਵਿੱਚ, ਉਹ ਵਾਲਾ ਪੇਂਟ ਆਪਾਂ ਬੈਕ ਦੇ ਘੇਰੇ 'ਤੇ ਕਰਤਾ, ਆਹ ਵਾਲਾ ਪੇਂਟ ਆ ਜੋ ਇਹ ਆਪਾਂ ਫਰੰਟ ਦੇ ਘੇਰੇ 'ਤੇ ਕਰਤਾ, ਠੀਕ ਹੈ ਜੀ। ਆਹ ਵਾਲਾ ਜਿਹੜਾ ਪੇਂਟ ਆ ਨਾ, ਜਿਹੜਾ ਆਪਾਂ ਬਾਜੂ ਵਾਸਤੇ ਪੇਂਟ ਰੱਖਿਆ ਸੀ, ਆਹ ਦੇਖੋ ਬਾਜੂ ਵਾਸਤੇ ਨਹੀਂ ਆਪਾਂ ਪੇਂਟ ਕਿਹਾ ਸੀਗਾ, ਉਹ ਵਾਲਾ ਪੇਂਟ ਆ, ਠੀਕ ਹੈ। ਆਹ ਵਾਲਾ ਇਹ ਆਪਾਂ ਬੈਕ ਦੇ ਘੇਰੇ 'ਤੇ ਕਰਤਾ ਜੀ। ਇਹ ਬੈਕ ਦੇ ਘੇਰੇ 'ਤੇ ਕਸਟਮਰ ਤੋਂ ਪੁੱਛਿਆ ਗਿਆ ਗਾ, ਉਹ ਕਹਿੰਦੇ ਵੀ ਨਹੀਂ, ਇਹ ਬੈਕ ਦੇ ਘੇਰੇ 'ਤੇ ਕਰਨਾ। ਅਤੇ ਬਾਜੂ ਦੇ ਉੱਪਰ ਨਿੱਕੇ ਜਿਹੇ ਫਲਾਵਰ ਬਣੇ ਹੋਏ ਆ। ਪਹਿਲਾਂ ਇਹ ਸੀਗਾ ਵੀ ਉਹ ਪੌਂਚਾ ਦਾ ਵਰਕ ਉੱਤੇ ਕਰਵਾਉਣਾ ਹੋਊ ਇਹਨਾਂ ਨੇ, ਹੈ ਨਾ, ਪਰ ਉਹ ਕਹਿੰਦੇ ਵੀ ਨਹੀਂ, ਅਸੀਂ ਪੌਂਚੇ 'ਤੇ ਨਹੀਂ ਕਰਵਾਉਣਾ, ਜੋ ਬਾਜੂ ਵਾਲਾ ਉਹ ਘੇਰੇ 'ਤੇ ਕਰ ਦਿਓ।
ਤੇ ਜੋ ਪੌਂਚਿਆਂ ਵਾਲਾ ਉਹ ਬਾਜੂ ਤੇ ਕਰ ਦਿਓ, ਠੀਕ ਹੈ ਜੀ। ਜਿਵੇਂ ਜਿਵੇਂ ਕਸਟਮਰ ਦੀ ਡਿਮਾਂਡ ਹੁੰਦੀ ਆ, ਆਪਾਂ ਉਸੇ ਤਰ੍ਹਾਂ ਕਰ ਦਿੰਦੇ ਹਾਂ, ਠੀਕ ਹੈ ਜੀ। ਆ ਲਓ ਜੀ, ਹੁਣ ਆਪਾਂ ਦੋ ਉਸੇ ਤਰ੍ਹਾਂ ਸੇਮ ਜਿਸੇ ਤਰ੍ਹਾਂ ਆਪਾਂ ਹਰ ਵੀਡੀਓ 'ਚ ਤੁਹਾਨੂੰ ਦੱਸਦੇ ਹਾਂ, ਜੈਂਪਰ ਵਿਛਾ ਲੈਣਾ ਚੰਗੀ ਤਰ੍ਹਾਂ। ਫਰੰਟ ਦਾ ਪੱਲਾ, ਬੈਕ ਦਾ ਪੱਲਾ ਆਪਾਂ ਵਿਛਾ ਚੁੱਕੇ ਹਾਂ, ਹੁਣ ਆਪਾਂ ਫਰੰਟ ਦਾ ਵਿਛਾ ਰਹੇ ਹਾਂ, ਠੀਕ ਹੈ ਜੀ। ਉਹਦੇ ਉੱਪਰ ਚੰਗੀ ਤਰ੍ਹਾਂ ਵਿਛਾ ਲਿਓ, ਚੰਗੀ ਤਰ੍ਹਾਂ ਵਲ ਵੁਲ ਕੱਢ ਕੇ ਵਿਛਾ ਕੇ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਆ ਦੇਖੋ, ਆਪਾਂ ਹੁਣ ਪੱਲੇ ਦੋਨੇ ਭੈਣੇ ਉਤਾਰ ਲਿਆ, ਠੀਕ ਹੈ। ਬੈਕ ਵੀ ਉਤਾਰ ਲਿਆ, ਫਰੰਟ ਵੀ ਉਤਾਰ ਲਿਆ। ਆ ਮੈਂ ਤੁਹਾਨੂੰ ਵਰਕ ਮੈਂਸ਼ਨ ਕਰ ਦਿੱਤਾ ਗਾ ਵੀ ਪੇਂਟ ਬੈਕ ਪੱਲੇ ਤੇ ਕਰਵਾ ਲਿਆ ਉਹਨਾਂ ਨੇ ਬਾਜੂ ਵਾਲਾ, ਤੇ ਆ ਫਰੰਟ ਦਾ ਪੱਲਾ ਹੋ ਗਿਆ, ਫੋਲਡਿੰਗ ਕਰ ਲਈ, ਠੀਕ ਹੈ। ਆਪਾਂ ਹੁਣ ਇਹਨਾਂ ਦਾ ਤੀਰਾ ਜੀ ਤੇਰਾਂ ਇੰਚ ਤਿਆਰ ਆ, ਤਾਂ ਤੇਰਾਂ ਦਾ ਅੱਧ ਹੋਇਆ ਸਾਢੇ ਛੇ ਜੀ। ਸਾਢੇ ਛੇ ਦੀ ਮਾਰਕਿੰਗ ਕਰਦੇ ਹੋਏ ਆਪਾਂ ਇੱਥੋਂ ਤੀਰੇ ਦੀ ਉਹ ਕਰਾਂਗੇ, ਠੀਕ ਹੈ ਜੀ। ਇੱਥੇ ਸਾਢੇ ਛੇ ਤੇ ਮਾਰਕਿੰਗ ਕਰ ਲਓ। ਇਹਨਾਂ ਦਾ ਗਲਾ ਡੀਪ ਆ ਜੀ, ਗਲਾ ਡੀਪ ਆ, ਠੀਕ ਹੈ ਵੀ। ਤੀਰਾ ਚੌਦਾਂ ਪੰਦਰਾਂ ਜੇ ਪਾਤਾ ਆਪਾਂ ਉਹ ਕੰਧੇ ਡਿੱਗਣਗੇ, ਤੇਰਾਂ ਹੀ ਠੀਕ ਠੀਕ ਰਹੂਗਾ ਤੇਰਾਂ। ਜੇ ਗਲਾ ਡੀਪ ਆ ਤਾਂ ਤੀਰਾ ਘੱਟ ਪਾਉਂਗੇ ਤਾਂ ਸੈੱਟ ਰਹੂਗਾ, ਠੀਕ ਹੈ ਜੀ। ਸਾਢੇ ਤੇਰਾਂ ਸੀਗਾ ਜੀ, ਤੇਰਾਂ ਸੀ, ਸਾਢੇ ਛੇ ਆਪਾਂ ਲਾ ਲਿਆ, ਉਹੀ ਮਾਰਕਿੰਗ ਸੇਮ ਸਾਢੇ ਸੱਤ ਦੀ ਲਾ ਲਓ, ਠੀਕ ਹੈ। ਇੱਥੇ ਸਾਢੇ ਛੇ ਲਾਇਆ ਤਾਂ ਇੱਥੋਂ ਛੇ ਲਾ ਲਓ ਜੀ। ਐਟੋਮੈਟਿਕਲੀ ਫਰੰਟ ਦੀ ਕਾਟ ਨਿਕਲ ਆਉਂਦੀ ਆਪਣੀ, ਪਰਫੈਕਟ ਕਾਟ ਪਊਗੀ ਵੈਸੇ ਵੀ, ਠੀਕ ਹੈ ਜੀ। ਆ ਲਓ, ਇਹਨਾਂ ਨੂੰ ਮਿਲਾ ਦਿਓ ਆਪਸ ਵਿੱਚ। ਦੇਖ ਰਿਹਾ ਹੋ ਤੁਹਾਨੂੰ ਵੀਡੀਓ ਦੇ ਵਿੱਚ ਇਹ ਟੇਢੀ ਲੱਗ ਰਹੀ ਹੈ ਨਾ ਸਿਲਾਈ, ਸਿਲਾਈ ਸੌਰੀ ਮੈਂ ਸਿਲਾਈ ਕਹਤਾ, ਮਾਰਕਿੰਗ ਆ ਦੇਖੋ, ਕਿਉਂਕਿ ਅੱਧੇ ਇੰਚ ਦਾ ਫਰਕ ਪੈ ਗਿਆ ਕਰਕੇ ਟੇਢੀ ਲੱਗ ਰਹੀ ਹੈ, ਠੀਕ ਹੈ ਜੀ। ਆ ਲਓ ਜੀ, ਓਕੇ ਹੋ ਗਿਆ ਜੀ। ਹੁਣ ਇਹਨੂੰ ਇੱਧਰ ਮਿਲਾ ਦਿਓ ਇਸ ਤਰ੍ਹਾਂ ਜੀ, ਠੀਕ ਹੈ ਜੀ। ਦੇਖੋ ਇਹ ਕੱਪੜਾ ਇਦਾਂ ਦਾ ਹਿਲਦਾ ਬਹੁਤ ਆ ਕੱਪੜਾ ਨਾ, ਆਪਾਂ ਕੀ ਕਵਾਂਗੇ ਉਹਨੂੰ, ਜਾਮ ਪਿਚਕਦਾ ਜਾਂ ਹੋਰ ਹੀ ਤਰ੍ਹਾਂ ਦਾ ਕੱਪੜਾ ਹੈਗਾ। ਆ ਲਓ ਜੀ, ਹੁਣ ਇਹਦਾ ਹੈਗਾ ਕਾਟ ਪਾਉਣੀ ਆਪਾਂ। ਇੱਕ ਹੋਰ ਚੀਜ਼ ਆ ਭੈਣੋ, ਤੁਸੀਂ ਨਾ ਇੱਥੋਂ ਜੇ ਕਾਟ ਦਾ ਨਾਪ ਵੀ ਭਾਰੇ ਬੰਦੇ ਦੇ ਨਾਪ ਦਾ ਹੁੰਦਾ ਜ਼ਿਆਦਾ, ਜਿਹੜੇ ਪਤਲਾ ਹੁੰਦਾ ਨਾਪ ਹੈ ਨਾ, ਹੌਲਾ ਨਾਪ ਹੁੰਦਾ, ਉਹਦਾ ਸਮਝ ਆ ਜਾਂਦੀ ਹੈ, ਫਿਟਿੰਗ ਓਕੇ ਹੋ ਜਾਂਦੀ ਹੈ। ਪਤਾ ਕੀ ਇਹਨਾਂ ਦਾ ਨਾਪ ਹੁਣ ਭਾਰਾ, ਇਹਨਾਂ ਦਾ ਆਪਾਂ ਇੱਥੋਂ ਸਾਹਮਣਾ ਨਾਪਿਆ, ਉਹ ਚੌਦਾਂ ਇੰਚ ਆ ਜੀ, ਠੀਕ ਹੈ। ਚੌਦਾਂ ਇੰਚ ਆ, ਚੌਦਾਂ ਦਾ ਅੱਧ ਸੱਤ ਇੰਚ ਹੋ ਗਿਆ, ਸੱਤ ਤੇ ਇੱਥੇ ਆ ਗਿਆ ਮਾਰਕਿੰਗ ਹੈ ਨਾ। ਅੱਧਾ ਇੰਚ ਇਹਦੀ ਸਿਲਾਈ 'ਚ ਵੀ ਆਉਣਾ, ਸਵਾ ਸੱਤ ਤੇ ਮਾਰਕਿੰਗ ਕਰੋ। ਇੱਥੋਂ ਜਿਹੜਾ ਸਾਹਮਣਾ ਜੈਂਪਰ ਦਾ ਸਾਹਮਣਾ, ਮੈਂ ਤੁਹਾਨੂੰ ਦੱਸਦੀ ਹਾਂ ਵੀ ਸਾਹਮਣਾ ਕਿਸ ਚੀਜ਼ ਨੂੰ ਕਿਹਾ ਜਾਂਦਾ ਹੈਗਾ, ਠੀਕ ਹੈ ਜੀ। ਉਹ ਸਾਹਮਣੇ ਦੇ ਨਾਪ ਨਾਪ ਲੈਣਾ ਆਪਾਂ, ਇੱਥੋਂ ਤੀਰੇ ਦਾ ਨਾਪ ਲੈ ਕੇ ਉਦੋਂ ਬਾਅਦ ਛਾਤੀ ਦੇ ਉੱਪਰ ਜਿਹੜਾ ਹਿੱਸਾ ਹੁੰਦਾ ਗਲੇ ਕੋਲੋਂ, ਉੱਥੋਂ ਨਾਪ ਲੈਣਾ, ਉਹਨੂੰ ਸਾਹਮਣਾ ਬੋਲਿਆ ਜਾਂਦਾ, ਠੀਕ ਹੈ ਜੀ। ਉਹ ਨਾਪ ਕੇ ਇੱਥੋਂ ਤੱਕ ਇਹਦੀ ਚੌਦਾਂ ਇੰਚ ਹੈ ਜੀ, ਸਾਢੇ ਸੱਤ ਤੇ ਮਾਰਕਿੰਗ ਕਰ ਲਓ, ਅੱਧਾ ਇੰਚ ਸਿਲਾਈ 'ਚ ਆਊਗਾ, ਠੀਕ ਹੈ। ਇਹਨਾਂ ਦਾ ਨਿਕਲਿਆ ਨਾ ਕਾਟ ਦਾ, ਦੇਖੋ ਸਵਾ ਕੁ ਇੰਚ ਦੀ ਕਾਟ ਪੈਣੀ ਹੈ ਇਹਨਾਂ ਦੀ, ਜਿਹੜੀ ਫਰੰਟ ਦੀ ਪੈਣੀ ਹੈ।
ਆਹ ਲਓ ਜੀ, ਠੀਕ ਹੈ ਜੀ। ਤੇ ਬੈਕ ਦੀ ਉਹੀ ਢਾਈ, ਸਭ ਪੌਣੇ ਕੁ ਤਿੰਨ, ਇਸ ਤਰ੍ਹਾਂ, ਠੀਕ ਹੈ ਜੀ। ਸਾਹਮਣਾ ਵੀ ਆਪਾਂ ਤੁਹਾਨੂੰ ਦੱਸਦੇ ਹਾਂ, ਕੋਈ ਗੱਲ ਨਹੀਂ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਾਹਮਣੇ ਦਾ ਦੱਸਦੇ ਆਪਾਂ ਮੈਂ ਜੈਂਪਰ ਤੋਂ ਤੁਹਾਨੂੰ ਵੀ ਕਿਸ ਤਰ੍ਹਾਂ ਸਾਹਮਣੇ ਦੀ ਨਾਪ ਲਿਆ ਜਾਂਦਾ, ਠੀਕ ਹੈ। ਇਹ ਹੋ ਗਿਆ ਜੀ। ਹੁਣ ਇਹਨਾਂ ਦੀ ਜਿਹੜੀ ਆ ਸਪੇਸ ਆ, ਸਪੇਸ ਬੋਲਦੇ ਆ ਅਸੀਂ, ਜੋ ਤੁਸੀਂ ਜੋ ਵੀ ਬੋਲਦੇ ਆ ਹਨਾ, ਤੇ ਮੋਢ ਕੱਛ ਤੋਂ ਲੈ ਕੇ ਹਿੱਪ ਤੱਕ ਦਾ ਸੋਲਾਂ ਇੰਚ ਤਿਆਰ ਆ ਜੀ, ਸਤਾਰਾਂ ਇੰਚ ਦੀ ਮਾਰਕਿੰਗ ਕੀਤੀ ਜਾਊਗੀ ਇਹਨਾਂ ਦੇ। ਓਕੇ ਹੋ ਗਿਆ ਜੀ। ਸਾਢੇ ਤੇਈ ਇੰਚ ਹਿੱਪ ਆ ਜੀ, ਸਾਢੇ ਤੇਈ ਇੰਚ, ਤਾਂ ਇਹਦੀ ਮਾਰਕਿੰਗ ਹੋਊਗੀ ਸਾਢੇ ਤੇਈ, ਗਿਆਰਾਂ ਗਿਆਰਾਂ ਬਾਈ, ਸਾਢੇ ਗਿਆਰਾਂ ਤੇ ਜੀ। ਓਕੇ ਜੀ। ਹੁਣ ਇਹਨਾਂ ਦੇ ਕਿਉਂਕਿ ਨਾਪ ਭਾਰੀ ਹੈ, ਮੈਂ ਤੁਹਾਨੂੰ ਅੱਗੇ ਮੈਂਸ਼ਨ ਕੀਤਾ, ਹੁਣ ਇਹਨਾਂ ਦੇ ਪਲੇਟ ਦਾ ਮਾਰਜਨ ਰੱਖਦੇ ਹੋਏ ਕਮਰ ਦਾ ਮਾਰਕ ਨਹੀਂ ਨਿਕਲੂਗਾ, ਇੱਥੋਂ ਨਿਕਲੂਗਾ ਚੌਦਾਂ ਇੰਚ ਤੇ, ਇੱਥੋਂ ਲਿਓ ਚੌਦਾਂ ਤੇ, ਸਾਢੇ ਕੁ ਤੇਰਾਂ ਤੇ, ਠੀਕ ਹੈ ਜੀ। ਕਮਰ ਦਾ ਨਿਕਲਿਆ ਜੀ। ਆਹ ਦੇਖੋ ਜੀ, ਆਹ ਹਿੱਪ ਦੀ ਮਾਰਕਿੰਗ ਹੋ ਗਈ, ਓਕੇ ਆ ਜੀ। ਆਪਣੇ ਕਮਰ ਦੀ ਮਾਰਕਿੰਗ ਹੋਊਗੀ, ਠੀਕ ਹੈ ਜੀ। ਆਹ ਆਪਣੀ ਛਾਤੀ ਦੀ ਮਾਰਕਿੰਗ ਹੋਊਗੀ, ਓਕੇ ਹੋ ਗਿਆ ਜੀ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੋ ਕਮਰ ਦੀ ਮਾਰਕਿੰਗ ਆ, ਕਮਰ ਇਹਨਾਂ ਦੇ ਸਾਢੇ ਉੱਨੀ ਇੰਚ ਤਿਆਰ ਆ ਜੀ। ਤਾਂ ਆਪਾਂ ਕੀ ਕੱਟਾਂਗੇ, ਵੀਹ ਇੰਚ ਤੇ ਮਾਰਕਿੰਗ ਕਰਾਂਗੇ, ਕਿਉਂਕਿ ਅੱਧਾ ਇੰਚ ਆਪਣਾ ਪਲੇਟਾਂ 'ਚ ਮਾਰਜਨ ਜਾਣਾ, ਠੀਕ ਹੈ। ਮੈਂ ਇਸ ਵਾਰ ਤੁਹਾਨੂੰ ਪਲੇਟਾਂ ਦੀ ਮਾਰਕਿੰਗ ਨਹੀਂ ਦੇਵਾਂਗੀ, ਕਿਉਂਕਿ ਆਪਾਂ ਹਰ ਵੀਡੀਓ 'ਚ ਦੱਸਦੇ ਹੀ ਹਾਂ ਪਲੇਟਾਂ ਦੀ ਮਾਰਕਿੰਗ, ਤੁਸੀਂ ਉਸੇ ਤਰ੍ਹਾਂ ਕਰ ਲਿਓ, ਠੀਕ ਹੈ ਜੀ। ਆ ਲਓ ਜੀ, ਹੁਣ ਇੱਥੇ ਤੁਸੀਂ ਵੀਹ ਇੰਚ ਤੇ ਅੱਧਾ ਇੰਚ ਪਲੇਟਾਂ ਦਾ ਰੱਖਿਓ, ਦਸ ਇੰਚ ਤੇ ਮਾਰਕਿੰਗ ਕਰ ਦਿਓ। ਸਾਢੇ ਉੱਨੀ ਇੰਚ ਆ ਤਿਆਰ ਇਹਨਾਂ ਦੇ। ਤੇ ਇਹਨਾਂ ਦੀ ਛਾਤੀ ਜਿਹੜੀ ਹੈਗੀ ਉਹ ਇੱਕੀ ਇੰਚ ਤਿਆਰ ਆ ਜੀ। ਇੱਕੀ, ਦਸ, ਦਸ, ਵੀਹ, ਸਾਢੇ ਦਸ, ਗਿਆਰਾਂ ਤੇ ਕਰਿਓ, ਅੱਧਾ ਇੰਚ ਮਾਰਜਨ ਰੱਖਿਓ ਪਲੇਟਾਂ ਦਾ, ਗਿਆਰਾਂ ਤੇ। ਓਕੇ ਹੋ ਗਿਆ ਜੀ। ਤਾਂ ਹੁਣ ਇਹਨਾਂ ਨੂੰ ਮਾਰਕਿੰਗ ਨੂੰ ਮਿਲਾ ਲਿਓ ਇਸ ਤਰ੍ਹਾਂ। ਓਕੇ ਹੋ ਗਿਆ ਜੀ, ਆਹ ਦੇਖੋ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਆਹ ਜਿਹੜੀ ਆਪਣੀ ਗਲੇ ਦੀ ਚੌੜਾਈ ਆ ਢਾਈ ਇੰਚ ਆ, ਸਵਾ ਕੁ ਦੋ ਤੇ ਪਾ ਲਿਓ, ਢਾਈ ਇੰਚ ਤਿਆਰ ਹੋ ਜਾਂਦੀ ਹੈ ਸਿਲਾਈ ਲਾ ਕੇ ਉਹ, ਠੀਕ ਹੈ ਜੀ। ਆਹ ਲਓ ਜੀ ਗਲੇ ਦਾ। ਹੁਣ ਇਹਨੂੰ ਸਪੇਸ ਅੱਧੇ ਇੰਚ ਦੀ ਜਿਹੜੀ ਆਪਾਂ ਇੱਥੋਂ ਕਾਟ ਪੈਂਦੀ ਆ ਕੰਧੇ ਦੀ, ਠੀਕ ਆ। ਬੈਕ ਦਾ ਪੱਲਾ ਇੱਕ ਇੰਚ ਵੱਧ ਹੋ ਗਿਆ ਤਾਂ ਗਲਾ ਬੈਕ ਨੂੰ ਨਹੀਂ ਜਾਊਗਾ। ਇਹਦੀ ਵੀਡੀਓ ਫੁੱਲ ਵੀਡੀਓ ਆਪਾਂ ਦੇ ਚੁੱਕੇ ਹਾਂ, ਲਿੰਕ ਤੇ ਜਾ ਕੇ ਚੈੱਕ ਕਰ ਲਓ ਵਿੱਚ YouTube ਦੇ, ਠੀਕ ਹੈ ਜੀ। ਹੁਣ ਦੇਖੋ ਜੀ ਤੁਸੀਂ, ਇਹਦੀ ਹੁਣ ਆਪਾਂ ਕਟਾਈ ਕਰਨੀ ਆ। ਆਹ ਲਓ ਜੀ, ਠੀਕ ਹੈ ਜੀ। ਮਾਰਕਿੰਗ ਦੇ ਉੱਤੇ ਸੇਮ ਉੱਦਾਂ ਹੀ ਕਟਾਈ ਕਰ ਦੇਣੀ ਆ। ਕਟਾਈ ਕਰਕੇ ਦਿਖਾਉਂਦੇ ਆ। ਆਹ ਦੇਖੋ ਜੀ, ਆਪਾਂ ਪਹਿਲਾਂ ਵੀਡੀਓ ਆਹ ਚੀਜ਼ ਦੀ ਪਾ ਚੁੱਕੇ ਆ, ਆਪਣੇ ਚੈਨਲ ਤੇ ਜਾ ਕੇ ਚੈੱਕ ਕਰ ਸਕਦੇ ਆ ਤੁਸੀਂ। ਇਸ ਨਾਪ ਦੀ ਆਪਾਂ ਵੀਡੀਓ ਨਹੀਂ ਪਾਈ ਸੀ ਤਾਂ ਮੈਂ ਤੁਹਾਨੂੰ ਪੂਰੀ ਪੂਰੀ ਵੀਡੀਓ ਦੇ ਦਿੱਤੀ ਆ। ਠੀਕ ਹੈ ਜੀ। ਆ ਬੈਕ ਦੇ ਦੋਨੇ ਪੱਲੇ ਕੱਟ ਤੇ ਬੈਕ ਤੇ ਫਰੰਟ ਕੱਟੇ ਗਏ, ਬੈਕ ਦੀ ਕਾਟ ਫਰੰਟ ਦੀ ਕਾਟ ਆਪਾਂ ਪਾਉਂਦੇ ਆ। ਆ ਠੀਕ ਹੈ ਜੀ, ਅੱਧਾ ਇੰਚ ਵੱਧ ਆ। ਇਹਦੀ ਪ੍ਰੋਪਰ ਜਾਣਕਾਰੀ ਤੁਹਾਨੂੰ ਆਪਣੇ ਚੈਨਲ ਤੇ ਜਾ ਕੇ ਪਤਾ ਲੱਗ ਜੂ, ਵੀਡੀਓ ਪਾਈ ਹੋਈ ਹੈ, ਚੈੱਕ ਕਰ ਲਿਓ। ਆ ਲਓ ਜੀ, ਹੁਣ ਤੁਸੀਂ ਮੈਂ ਇਹ ਨਾਪ ਦੀ ਆਪਾਂ ਵੀਡੀਓ ਨਹੀਂ ਦਿੱਤੀ ਤਾਂ ਪਲੇਟਾਂ ਦੀ ਮਾਰਕਿੰਗ ਵੀ ਕਰ ਹੀ ਦਿੰਦੇ ਆ। ਆ ਲਓ ਜੀ, ਇਹਨਾਂ ਦੇ ਪਲੇਟ ਬਾਰਾਂ ਤੇ ਆ, ਗਿਆਰਾਂ ਤੇ ਤਿਆਰ ਆ, ਬਾਰਾਂ ਤੇ ਅੱਧੇ ਕੰਧੇ ਦੀ ਸਿਲਾਈ ਲੱਗ ਜਾਣੀ ਆ, ਬਾਰਾਂ ਤੇ ਮਾਰਕਿੰਗ ਹੋਊਗੀ। ਇੱਕ ਹੋਰ ਚੀਜ਼, ਇਹਨਾਂ ਦੀ ਸਪੇਸ ਜ਼ਿਆਦਾ ਜੀ ਵਿੱਚ ਪਲੇਟਾਂ ਦੇ, ਸਾਢੇ ਤਿੰਨ ਆਪਾਂ ਰੱਖਦੇ ਹੁੰਦੇ, ਇਹਨਾਂ ਦੀ ਚਾਰ ਆ ਸਪੇਸ, ਚਾਰ ਇੰਚ ਇੱਥੋਂ ਚੌੜਾਈ ਚਾਰ ਇੰਚ ਆ ਜੀ ਪਲੇਟ। ਠੀਕ ਹੈ ਜੀ। ਬਾਰਾਂ ਤੇ ਮਾਰਕਿੰਗ ਕਰਕੇ ਉਹੀ ਪਲੇਟ ਲੰਬੇ ਆਪਾਂ ਸਾਢੇ ਛੇ ਹੀ ਪਾਵਾਂਗੇ ਇਹਨਾਂ ਦੇ, ਸਾਢੇ ਛੇ ਜੀ। ਆ ਲਓ ਜੀ, ਇੱਥੋਂ ਫੇਰ ਨਾਪ ਲਿਓ, ਚਾਰ ਦੀ ਮਾਰਕਿੰਗ ਕਰਨੀ ਹੈ। ਓਕੇ ਹੈ ਜੀ, ਇਹਨਾਂ ਨੂੰ ਮਿਲਾ ਦਿਓ ਆਪਸ ਵਿੱਚ, ਓਕੇ ਹੋ ਗਿਆ ਜੀ, ਹਨਾ। ਹੁਣ ਦੇਖੋ ਜੀ, ਆਪਾਂ ਪਲੇਟ ਦਾ ਮਾਰਜਨ ਲੈਂਦੇ ਸੀ ਨਾ, ਆਪਣੀ ਕਮਰ ਦੀ ਮਾਰਕਿੰਗ ਇੱਥੇ ਹੁੰਦੀ ਸੀ, ਇੱਥੇ ਤਾਂ ਆਪਣੀ ਕਮਰ ਹੈ ਤੇ ਹਿੱਪ ਤੋਂ ਸਟਾਰਟਿੰਗ ਹੋ ਜਾਂਦੀ ਹੈ, ਹਨਾ। ਤਾਂ ਭਾਰੀ ਬੰਦੇ ਦੇ ਜਿਹੜੀ ਪੇਲੇ ਜਿਹਦੇ ਪਲੇਟ ਬਾਰਾਂ ਤੇਰਾਂ ਤੇ ਪੈਂਦੇ ਆ, ਉਹਦੀ ਕਮਰ ਦੀ ਮਾਰਕਿੰਗ ਨੇ ਉਹਦੇ 'ਚ ਪਲੇਟ ਦਾ ਮਾਰਜਨ ਰੱਖ ਕੇ ਕਮਰ ਦੀ ਮਾਰਕਿੰਗ ਨਹੀਂ ਲਈ ਜਾਂਦੀ। ਜਿਹਦੇ ਪਲੇਟ ਪੈਂਦੇ ਆ ਗਿਆਰਾਂ, ਸਾਢੇ ਦਸ, ਸਾਢੇ ਗਿਆਰਾਂ ਤੇ, ਉਹਨਾਂ ਤੇ ਆ ਪਲੇਟ ਦਾ ਮਾਰਜਨ ਰੱਖ ਕੇ ਕਮਰ ਦਾ ਮਾਰਕਿੰਗ ਨਿਕਲ ਆਉਂਦੀ ਆ। ਠੀਕ ਹੈ ਜੀ। ਆ ਲਓ ਜੀ, ਇੱਥੋਂ ਢਾਈ ਇੰਚ ਦੀ ਸਪੇਸ ਆ ਇਹਨਾਂ ਦੇ। ਠੀਕ ਹੈ ਜੀ, ਇੱਧਰ ਵੀ ਢਾਈ ਇੰਚ ਦੀ ਹੋਊਗੀ, ਸਵਾ ਢਾਈ ਦੀ ਹੋਊਗੀ। ਠੀਕ ਹੈ ਜੀ, ਹੁਣ ਇਹਨਾਂ ਨੂੰ ਮਿਲਾ ਦਿਓ ਇੱਧਰ, ਇੱਥੇ ਕਾਟ ਪੈ ਜਾਣੀ ਆ ਜੀ, ਫਰੰਟ ਦੀ ਕਾਟ ਰਹਿੰਦੀ ਆ ਆਪਣੀ ਪਾਉਣ ਵਾਲੀ। ਦੇਖਿਓ ਕੋਈ ਨਹੀਂ, ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ, ਦੱਸਦੇ ਅੱਗੇ ਅੱਗੇ ਤੁਹਾਨੂੰ। ਤੇ ਹੁਣ ਆਹ ਵਾਲੀ ਕਮਰ ਦੀ ਮਾਰਕਿੰਗ ਹੋ ਗਈ। ਠੀਕ ਹੈ ਜੀ। ਇੱਕ ਭੈਣੇ, ਜਿੱਥੋਂ ਨਹੀਂ ਵੀ ਸਮਝ ਆਉਂਦਾ, ਕੋਈ ਚੀਜ਼ ਨਹੀਂ ਵੀ ਸਮਝ ਚ ਆਉਂਦੀ, ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਠੀਕ ਹੈ ਜੀ, ਆਪਾਂ ਤੁਹਾਡੇ ਕਮੈਂਟਾਂ ਦੇ ਰਿਪਲਾਈ ਆਉਣ ਵਾਲੀਆਂ ਵੀਡੀਓ ਦੇ ਵਿੱਚ ਜ਼ਰੂਰ ਦੇਵਾਂਗੇ। ਠੀਕ ਹੈ ਜੀ। ਆ ਲਓ ਜੀ, ਦੋ ਪੱਲੇ ਉਠਾਉਣੇ ਆ, ਉਠਾ ਕੇ ਉਹਦੀ ਕਾਟ ਪਾ ਦੇਣੀ ਆ ਫਰੰਟ ਦੀ।
ਹੁਣ ਮੈਂ ਤੁਹਾਨੂੰ ਇਹ 'ਚ ਸਾਹਮਣਾ ਵੀ ਦੱਸਦੀ ਹਾਂ ਵੀ ਕਿੱਦਾਂ ਸਾਹਮਣੇ ਦਾ ਨਾਪ ਕੀ ਚੀਜ਼ ਨੂੰ ਸਾਹਮਣਾ ਕਿਹਾ ਜਾਂਦਾ, ਠੀਕ ਹੈ ਜੀ। ਵੈਸੇ ਤਾਂ ਆਮ ਭੈਣਾਂ ਨੂੰ ਪਤਾ ਹੀ ਹੁੰਦਾ ਗਾ, ਜੋ ਭੈਣਾਂ ਅਜੇ ਨਵਾਂ ਕੰਮ ਕਰ ਰਹੇ ਆ ਨਾ, ਸਿੱਖ ਰਹੇ ਆ, ਉਹਨਾਂ ਲਈ ਥੋੜ੍ਹਾ ਜਿਹਾ ਔਖਾ ਹੁੰਦਾ ਗਾ। ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਆ ਲਓ ਜੀ, ਇੱਥੇ ਕਟਿੰਗ ਕਰ ਲਿਓ। ਜਦੋਂ ਆਪਾਂ ਪਲੇਟਾਂ ਦੀ ਮਾਰਕਿੰਗ ਹੋ ਗਈ ਜੇ ਨਾ, ਕਟਿੰਗ ਕਰ ਲਿਆ ਕਰੋ ਜੀ, ਫਿਰ ਪਲੇਟ ਪਾਉਣ ਵੇਲੇ ਈਜੀ ਹੋ ਜਾਂਦਾ। ਕਟਿੰਗ ਵੀ ਨਹੀਂ, ਕੱਟ ਟੱਕ ਲਗਾਉਣਾ, ਨਿੱਕਾ ਜਿਹਾ ਨਾ ਹੋਵੇ, ਵੱਡਾ ਕੱਟ ਲਗਾ ਲਿਓ ਤੁਸੀਂ, ਤੁਹਾਡੀ ਸਿਲਾਈ ਉਹ ਹੋ ਜੇ ਮੋਢੇ ਦੀ, ਠੀਕ ਹੈ। ਆ ਹੋ ਗਿਆ ਜੀ। ਹੁਣ ਆਪਾਂ ਤੁਹਾਨੂੰ ਉਹਦੇ ਸਾਹਮਣੇ ਦਾ ਨਾਪ ਲੈ ਕੇ ਦੱਸਦੇ ਹਾਂ, ਠੀਕ ਹੈ ਜੀ। ਹਾਂਜੀ, ਆ ਦੇਖੋ, ਆ ਕਸਟਮਰ ਦਾ ਨਾਪ ਵਾਲਾ ਸੀਗਾ ਹਨਾ ਜੈਂਪਰ ਜੋ ਆਪਣੇ ਕੋਲੇ ਆਇਆ ਹੋਇਆ ਹੈਗਾ। ਇਹ ਥੋੜ੍ਹਾ ਜਿਹਾ ਗਲਾ ਡੀਪ ਹੁੰਦੇ ਆ ਜੀ, ਠੀਕ ਹੈ। ਹੁਣ ਮੈਂ ਤੁਹਾਨੂੰ ਇਹਦੇ ਤੇ ਮਾਰਜਨ ਦੱਸਦੀ ਹਾਂ ਜੋ ਸਾਹਮਣਾ ਇਹਨਾਂ ਦਾ, ਠੀਕ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਜੀ ਆਪਾਂ ਤੀਰੇ ਦੀ ਮਾਰਕਿੰਗ ਕਰ ਲਈ ਸੀ, ਇੱਥੋਂ ਤੀਰੇ ਦੀ ਮਾਰਕਿੰਗ ਕੀਤੀ ਹੈ ਨਾ, ਤੇਰਾਂ ਤੇ ਆ। ਆ ਲਓ ਜੀ, ਠੀਕ ਹੈ, ਸਾਢੇ ਛੇ ਤੇ ਆਪਾਂ ਕੀਤੀ ਆ। ਹੁਣ ਜਿਹੜਾ ਸਾਹਮਣਾ ਬੋਲਿਆ ਜਾਂਦਾ, ਦੇਖੋ ਪਲੇਟ ਆ ਨਾ ਦੋਨੇ ਪਾਸੇ, ਜਿਹੜੇ ਪਲੇਟ ਆਪਾਂ ਸਾਈਡ ਵਾਲੇ ਪਲੇਟ ਪੈਂਦੇ ਆ, ਉੱਥੋਂ ਰੱਖਣਾ ਆਹ ਚੀਜ਼। ਆ ਲਓ ਜੀ, ਚੌਦਾਂ ਇੰਚ ਤੇ ਆ, ਠੀਕ ਹੈ ਜੀ। ਆ ਦੇਖ ਲਓ ਧਿਆਨ ਨਾਲ, ਚੌਦਾਂ ਇੰਚ ਤੇ ਆ, ਤਾਂ ਆਪਾਂ ਉੱਥੇ ਕਾਟ ਪਾਈ ਆ ਸਾਢੇ ਚੌਦਾਂ ਇੰਚ ਤੇ ਅੱਧਾ ਅੱਧਾ ਇੰਚ ਸਿਲਾਈ ਦਾ, ਠੀਕ ਹੈ ਜੀ। ਬਿਲਕੁਲ ਫਿਟਿੰਗ ਪਰਫੈਕਟ ਆਊਗੀ ਜੇ ਤੁਸੀਂ ਆਹ ਚੀਜ਼ ਨਾਪ ਕੇ ਫਿਰ ਕਟਿੰਗ ਕਾਟ ਪਾਓਗੇ ਫਰੰਟ ਦੀ। ਫਰੰਟ ਦੀ ਜਿਹੜੀ ਕਾਟ ਆ ਨਾ, ਆਹ ਵਾਲੀ ਕਾਟ ਪੈਂਦੀ ਆ ਜਿਹੜੀ, ਇਹ ਤੁਸੀਂ ਆਹ ਚੀਜ਼ ਨਾਪ ਕੇ ਪਾਓਗੇ ਤਾਂ ਪਰਫੈਕਟ ਫਿਟਿੰਗ ਆਊਗੀ ਜਿਸ ਤਰ੍ਹਾਂ ਦਾ ਇਹ। ਤੇ ਨਾਪ ਪਰਫੈਕਟ ਹੋਣਾ ਚਾਹੀਦਾ, ਕਸਟਮਰ ਤੋਂ ਕਲੀਅਰ ਕਰ ਲਿਆ ਕਰੋ ਤੁਸੀਂ ਵੀ ਤੁਹਾਡਾ ਨਾਪ ਪਰਫੈਕਟ ਹੈਗਾ, ਤਾਂ ਫਿਰ ਫਿਟਿੰਗ ਵੀ ਪਰਫੈਕਟ ਆਊਗੀ। ਜੇ ਤੁਸੀਂ ਉਸੇ ਨਾਪ ਦਾ ਬਣਾ ਦੋਗੇ ਹੈ ਨਾ, ਜੋ ਨਾਪ ਹੀ ਨਹੀਂ ਸੈੱਟ, ਫਿਰ ਕੀ ਕਹਿਣਾ। ਆਹ ਦੇਖੋ ਜੀ, ਇਸ ਤਰ੍ਹਾਂ, ਠੀਕ ਹੈ। ਇੱਥੋਂ ਚੌਦਾਂ ਤੇ ਉਹ ਤੋਂ ਪਲੇਟਾਂ ਦੇ ਨੀਚੇ ਵੀ ਦੇਖ ਲਿਓ ਤੁਸੀਂ, ਉੱਥੇ ਸਤਾਰਾਂ ਜਾ ਵੜਦਾ। ਜਿੱਥੋਂ ਕਾਟ ਖਤਮ ਹੁੰਦੀ ਹੈ ਉੱਥੇ ਸਤਾਰਾਂ, ਜਿੱਥੋਂ ਕਾਟ ਆਪਾਂ ਪਾਉਣੀ ਸ਼ੁਰੂ ਕਰਨੀ ਉੱਥੋਂ ਚੌਦਾਂ, ਠੀਕ ਹੈ ਜੀ। ਇਸ ਤਰ੍ਹਾਂ ਕਾਟ ਪਊਗੀ, ਠੀਕ ਹੈ ਜੀ। ਆਹ ਦੇਖੋ ਜੀ, ਮੈਂ ਤੁਹਾਨੂੰ ਫੇਰ ਸਮਝਾ ਦਿੰਦੀ ਹਾਂ ਚੰਗੀ ਤਰ੍ਹਾਂ। ਜੇ ਕਿਤੇ ਨਾ ਵੀ ਸਮਝ ਆਵੇ ਭੈਣੋ, ਕਮੈਂਟ ਕਰਕੇ ਪੁੱਛ ਲਿਓ, ਆਪਾਂ ਤੁਹਾਡੇ ਕਮੈਂਟਾਂ ਦਾ ਜਵਾਬ ਜ਼ਰੂਰ ਦੇਵਾਂਗੇ। ਆਹ ਦੇਖੋ ਜੀ, ਹੁਣ ਕੀ ਹੋਇਆ, ਦੇਖੋ ਆਪਾਂ ਕਾਟ ਪਾਈਏ ਨਾ, ਦੇਖੋ ਸੱਤ ਸੱਤ ਚੌਦਾਂ, ਚੌਦਾਂ ਤੇ ਸਾਢੇ ਸੱਤ ਪੰਦਰਾਂ, ਠੀਕ ਹੈ। ਅੱਧਾ ਅੱਧਾ ਇੰਚ ਸਿਲਾਈ ਦਾ ਮਾਰਜਨ ਰੱਖ ਲਿਆ। ਇਹ ਪਲੇਟ ਦੇ ਉੱਪਰ ਆ, ਠੀਕ ਹੈ, ਜਿਹੜੀ ਪਹਿਲੇ ਟੇਢੀ ਪਲੇਟ ਪੈਂਦੀ ਆ। ਤੇ ਹੁਣ ਜਿਹੜਾ ਪਲੇਟ ਆਪਣਾ ਪੈਣਾ ਨੀਚੇ, ਆ ਦੇਖੋ ਉੱਥੇ ਜਾ ਵੜੂ ਨਾ ਆਟੋਮੈਟਿਕਲੀ ਸਤਾਰਾਂ ਤੇ, ਅੱਠ ਅੱਠ ਸੋਲਾਂ, ਸਾਢੇ ਅੱਠ ਸਤਾਰਾਂ, ਇੱਥੇ ਹੀ ਆਪਣੀ ਸਿਲਾਈ ਜਾਣੀ ਆ, ਠੀਕ ਹੈ। ਬਿਲਕੁਲ ਪਰਫੈਕਟ ਕਾਟ ਪਈ ਆ, ਦੇਖੋ ਜੀ, ਸਤਾਰਾਂ ਤੇ ਜਾ ਵੜੀ ਆ ਚੀਜ਼। ਸਤਾਰਾਂ ਤੇ ਆਪਣੀ ਕਾਟ ਸ਼ੁਰੂ ਹੁੰਦੀ ਆ ਤੇ ਚੌਦਾਂ ਤੇ ਜਾ ਕੇ ਆਪਣੀ ਕਾਟ ਖਤਮ ਹੁੰਦੀ ਆ ਸਾਢੇ ਚੌਦਾਂ ਤੇ, ਠੀਕ ਹੈ ਜੀ। ਇਹ ਬਿਲਕੁਲ ਪਰਫੈਕਟ ਇੱਦਾਂ ਦਾ ਧਿਆਨ ਰੱਖਿਆ ਕਰੋ, ਜੋ ਭਾਰਾ ਨਾਪ ਹੁੰਦਾ ਉਹ ਚੀਜ਼ ਦੇ ਇਹਦੇ ਵਿੱਚ, ਉਸ ਚੀਜ਼ ਦੇ ਵਿੱਚ ਇਸ ਚੀਜ਼ ਦਾ ਹੀ ਧਿਆਨ ਰੱਖਣਾ ਹੁੰਦਾ, ਠੀਕ ਹੈ ਜੀ। ਹੁਣ ਬਸ ਆਪਾਂ ਆਹ ਵਾਲੀ ਮਾਰਕਿੰਗ ਸੇਮ ਕਰ ਲੈਣੀ ਹੈ ਪਲੇਟਾਂ ਦੀ ਦੂਸਰੇ ਪਾਸੇ। ਪੱਲਾ ਉਠਾਇਓ, ਜੇ ਇੱਕ ਹੋਰ ਚੀਜ਼ ਆ ਜੀ, ਜਦੋਂ ਆਪਾਂ ਅਲੱਗ-ਅਲੱਗ ਦੋਨੇ ਸਿੰਗਲ ਪੱਲੇ, ਬੈਕ ਦਾ ਸਿੰਗਲ ਪੱਲਾ ਅਲੱਗ ਵਿਛਾ ਦਿੰਦੇ ਆ ਨਾ, ਫਰੰਟ ਦਾ ਅਲੱਗ ਵਿਛਾ ਦਿੰਦੇ ਆ, ਇਹਦੇ ਨਾਲ ਮਾਰਕਿੰਗ ਵੀ ਈਜੀ ਹੋ ਜਾਂਦੀ ਆ। ਜੋ ਪਲੇਟਾਂ ਦੀ ਮਾਰਕਿੰਗ ਕਰਦੇ ਆ ਨਾ, ਉਹ ਈਜੀ ਹੋ ਜਾਂਦੀ ਹੈ। ਤੇ ਨਹੀਂ ਆਪਾਂ ਜਿਹੜਾ ਪੱਲੇ ਦੇ ਵਿੱਚੋਂ ਪੱਲਾ ਕੱਢ ਕੇ ਕਰਨੀ ਮਾਰਕਿੰਗ, ਉਹ ਥੋੜ੍ਹਾ ਔਖਾ ਲੱਗਦਾ, ਮੈਨੂੰ ਔਖਾ ਲੱਗਦਾ, ਬਾਕੀ ਆਪੋ ਆਪਣਾ ਹਿਸਾਬ ਹੁੰਦਾ ਹੈ ਨਾ। ਤੁਸੀਂ ਕਹੋਗੇ ਭੈਣ ਬਾਰ-ਬਾਰ ਉਹੀ ਗੱਲ ਰਿਪੀਟ ਕਰੀ ਜਾਂਦੀ ਆ, ਠੀਕ ਹੈ ਜੀ, ਕਰਨੀ ਪੈਂਦੀ ਆ, ਸਮਝ ਆ ਸਕੇ ਤਾਂ ਕਿ ਚੰਗੀ ਤਰ੍ਹਾਂ ਸਮਝ ਆਵੇ। ਕਿਸੇ ਵੀ ਆ ਸਾਨੂੰ ਇਹ ਹੁੰਦਾ ਕਿ ਵੀ ਕਿਸੇ ਚੀਜ਼ ਤੋਂ ਕਿੱਥੋਂ ਵੀ ਨਾ ਰਹਿ ਜਾਵੇ, ਪਰਫੈਕਟ ਨਾਪ ਸਮਝ ਆ ਜਾਵੇ ਤੁਹਾਨੂੰ, ਠੀਕ ਹੈ ਜੀ। ਹੁਣ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਆਪਾਂ ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਇਸੇ ਤਰ੍ਹਾਂ ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ, ਠੀਕ ਹੈ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ, ਨਵੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਹੈ ਜੀ। ਧੰਨਵਾਦ।